ਉਧਰ Amritsar ਦੇ ਪਿੰਡ ਓਠੀਆਂ 'ਚ ਨਸ਼ੇ ਕਾਰਨ ਨਾਬਾਲਿਗ ਦੀ ਮੌਤ ਦੀ ਦੁਖਦਾਈ ਖਬਰ ਹੈ। ਸੋਲਾਂ ਸਾਲਾ ਜੈਦੀਪ ਵਜੋਂ ਮ੍ਰਿਤਕ ਨੌਜਵਾਨ ਦੀ ਪਛਾਣ ਹੋਈ ਹੈ। ਨਸ਼ਾ ਪੰਜਾਬ ਨੂੰ ਘੁਣ ਵਾਂਗੂ ਲੱਗਿਆ ਹੈ। ਜੈਦੀਪ ਨੂੰ ਪਿੰਡ ਦੇ ਦੋ ਨੌਜਵਾਨ ਘਰੋਂ ਲੈ ਕੇ ਗਏ, ਪਰਿਵਾਰ ਮੁਤਾਬਕ ਇਹ ਜਾਣਕਾਰੀ ਦਿੱਤੀ ਗਈ ਹੈ। ਪੁਲਿਸ ਨੇ ਦੋ ਨੌਜਵਾਨਾਂ ਖਿਲਾਫ ਇਰਾਦਾ ਕਤਲ ਤਹਿਤ ਮੁਕੱਦਮਾ ਦਰਜ ਕਰਕੇ ਅਗਲੇਰੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਹੈ। ਪਿੰਡ ਵਾਸੀਆਂ ਤੇ ਸਰਪੰਚ ਨੇ ਇਲਾਕੇ ਦੇ ਵਿੱਚ ਨਸ਼ਾ ਵਿਕਣ ਦੇ ਜਿੱਥੇ ਇਲਜ਼ਾਮ ਲਾਏ ਨੇ, ਕਈ ਤਰ੍ਹਾਂ ਦੇ ਵੱਡੇ ਸਵਾਲ ਵੀ ਖੜੇ ਕੀਤੇ ਜਾ ਰਹੇ ਨੇ ਕਿ ਸ਼ਰੇਆਮ ਨਸ਼ਾ ਵਿਕ ਰਿਹਾ ਲੇਕਿਨ ਕੋਈ ਕਾਰਵਾਈ ਨਹੀਂ ਹੋ ਰਹੀ।
ਵਿੱਚ ਇੱਕ ਸਤਾਰਾਂ ਸਾਲੇ ਮੁੰਡੇ ਦੀ ਜਿਹੜੀ ਹੈ ਨਸ਼ੇ ਕਾਰਨ ਮੌਤ ਹੋ ਗਈ। ਫਿਲਹਾਲ ਮੈਂ ਉਸ ਪਰਿਵਾਰ ਦੇ ਘਰ ਦੇ ਵਿੱਚ ਮੌਜੂਦ ਹਾਂ। ਤੁਸੀਂ ਦੇਖੋਗੇ ਕਿ ਇਹ ਉਹ ਘਰ ਹੈ ਸਤਾਰਾਂ ਸਾਲਾਂ ਦਾ ਜੈਦੀਪ ਸਿੰਘ, ਜਿਹਦੀ ਨਸ਼ੇ ਦੇ ਕਾਰਨ ਜਿਹੜੀ ਮੌਤ ਹੋ ਗਈ। ਫਿਲਹਾਲ ਪੁਲਿਸ ਨੇ ਜ਼ਰੂਰ, ਪਰਿਵਾਰ ਦੇ ਮੁਤਾਬਿਕ ਪੁਲਿਸ ਨੇ ਮਾਮਲਾ ਦਰਜ ਕੀਤਾ ਹੈ। ਮਾਮਲਾ ਦਰਜ ਕੀਤਾ ਹੈ ਕਿ ਜਿਨ੍ਹਾਂ ਕੋਲੋਂ ਨਸ਼ਾ ਵਿਕਦਾ ਸੀ, ਕਿੱਥੋਂ ਨਸ਼ਾ ਆਂਦਾ ਸੀ। ਫਿਲਹਾਲ ਇਹ ਦੇਖੋਗੇ ਕਿ ਪਰਿਵਾਰ 'ਚ ਪਰਿਵਾਰ 'ਚ ਜੈਦੀਪ, ਉਹਦਾ ਇੱਕ ਬ੍ਰਦਰ ਤੇ ਦੋ ਭੈਣਾਂ ਸੀ। ਦੋ ਭੈਣਾਂ ਦੀ ਜਿਹੜੀ ਸ਼ਾਦੀ ਹੋ ਚੁੱਕੀ ਹੈ, ਲੇਕਿਨ ਫਿਲਹਾਲ ਪਰਿਵਾਰ 'ਚ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੇ ਮਦਰ, ਉਹਨਾਂ ਦੇ ਪਿਤਾ ਤੇ ਇੱਕ ਭਰਾ ਜਿਹੜਾ ਬਾਹਰ ਨੌਕਰੀ ਕਰਦਾ ਹੈ। ਪਰਿਵਾਰ ਜਿਹੜਾ ਮਜ਼ਦੂਰੀ ਕਰਦਾ ਹੈ। ਅ, ਪਰਿਵਾਰ ਕੋਲੋਂ ਜਾਣਾਂਗੇ ਕਿ ਹੋਇਆ ਕੀ ਸੀ, ਅ, ਕੀ ਨਾਂ ਸੀ ਤੇ ਕੀ ਗੱਲ ਕੀ ਹੋਈ ਹੈ।
ਮਹਾਰਾਜ, ਜਦੋਂ ਮੈਂ ਕੰਮ ਤੋਂ ਆਇਆ ਨਾ, ਮੈਂ ਕੰਮ ਤੋਂ ਆਇਆ, ਮੈਨੂੰ ਆ ਕੇ ਮੁੰਡੇ ਨੇ ਦੱਸਿਆ ਇੱਥੇ, ਕਹਿੰਦਾ ਭਾਜੀ ਭਾਜੀ ਆਹ ਗੱਲ ਆ, ਤੁਹਾਡਾ ਮੁੰਡਾ ਕੋਈ ਨਸ਼ਾ ਕਰਦਾ। ਮੈਂ ਕਿਹਾ ਨਸ਼ਾ ਕੀ ਕਰਦਾ, ਸਿਗਰਟ ਸੂਟ ਪੀ ਲੈਂਦਾ ਸੀਗਾ। ਅਤੇ ਉਹਨੇ ਮੁੰਡੇ ਨੇ ਦੱਸਿਆ ਵੀ ਉੱਥੇ ਸੂਏ 'ਤੇ ਨਾ ਬਾਹਰ ਡਿੱਗਿਆ ਲੰਮੇ ਪਿਆ ਵਾ। ਅਸੀਂ ਗਏ ਹੈਗੇ ਅਤੇ ਉੱਥੇ ਜਾ ਕੇ ਵੇਖਿਆ ਲੰਮੇ ਪਿਆ, ਲਾਗੇ ਸਾਈਕਲ ਲੱਗਾ। ਉੱਥੋਂ ਦੇ ਪਿੰਡ ਦੇ ਲੋਕ ਦੱਸਦੇ ਹੈਗੇ ਵੀ ਜਿਹੜੇ ਲਾ ਮੇਰੇ ਨਾਲ ਬੰਦੇ ਸੀਗੇ ਉਹ ਛੱਡ ਕੇ ਭੱਜ ਗਏ ਹੈਗੇ ਅਤੇ ਅਸੀਂ ਮੁੜ ਕੇ ਚੁੱਕਣ ਲੱਗੇ ਹੈਗੇ, ਉਹ ਕਹਿੰਦੇ ਨਹੀਂ ਪੁਲਿਸ ਆਉਣ ਡਈ ਹੈਗੀ, ਉਹਨਾਂ ਅਸੀਂ ਗੱਲ ਕੀਤੀ ਹੈਗੀ ਅਤੇ ਉਹ ਆਉਂਦੇ ਅਤੇ ਜੋ ਕਹਿਣਗੇ ਫਿਰ ਕਰਿਓ।
ਅ, ਜਿਹੜਾ ਨਸ਼ਾ ਹੈ ਕਿੱਥੋਂ ਆ- ਆਉਂਦਾ ਹੈ ਪ- ਪਿੰਡ 'ਚ ਜਾਂ ਕਿੱਥੋਂ ਮਿਲਦਾ ਹੈ?
ਇਹ ਜੀ ਹੁਣ ਆਪਾਂ ਨੂੰ ਨਹੀਂ ਇਸ ਗੱਲ ਦਾ ਪਤਾ, ਸੁਣ 'ਚ ਗੱਲ ਇਹ ਹੋਈ ਆ ਵੀ ਕਿਲ੍ਹੇ ਮੇ ਕੋਈ ਮਿਲਦਾ।
ਕਿਲਾ ਮੇਗਾ ਕੋਈ ਨਾਲ ਦਾ ਪਿੰਡ ਹੈ?
ਕਿਲ੍ਹਾ ਹੀ ਆ, ਕਿਲ੍ਹਾ ਕਿਲ੍ਹਾ।
ਕੋਈ ਪਿੰਡ ਹੈ ਲਾਗੇ?
ਹਾਂਜੀ ਹਾਂਜੀ, ਕਿਲ੍ਹਾ ਪਿੰਡ ਹੈਗਾ।
ਤੇ ਪਰਿਵਾਰ 'ਚ ਕੌਣ ਕੌਣ ਹੈ ਤੁਹਾਡੇ?
ਸਾਡੇ ਪਰਿਵਾਰ 'ਚ ਵੇਖੋ ਜੀ, ਮੈਂ ਵਾਂ, ਮੇਰੇ ਦੋ ਬੇਟੇ ਆ, ਦੋ ਬੇਟੀਆਂ ਅਤੇ ਇੱਕ ਮੇਰੇ ਘਰ ਵਾਲੀ।
ਅ, ਫਿਲਹਾਲ ਉਹਨਾਂ ਦੇ ਮ, ਅ, ਜਿਹੜੇ ਮਾਂ ਨੇ ਉਹਨਾਂ ਨਾਲ ਗੱਲ ਕਰਾਂਗੇ। ਅ, ਕੀ ਜੈਦੀਪ ਦੀ ਉਮਰ ਕਿੰਨੀ ਸੀ ਤੇ ਕੀ ਗੱਲ ਕੀ ਗੱਲ ਹੋਈ ਸੀ?
ਸਤਾਰਾਂ ਸਾਲ ਲੱਗਾ, ਸਤਾਰਵਾਂ ਸਾਲ ਲੱਗਾ ਜੈਦੀਪ ਨੂੰ।
ਅੱਛਾ ਜੀ।
ਹਾਂਜੀ, ਤੇ ਉਹਨੂੰ ਏਦਾਂ ਮੁੰਡਿਆਂ ਨੇ ਘਰੋਂ ਆਵਾਜ਼ ਮਾਰ ਕੇ ਖੜੀ ਹੈ ਤੇ ਉਹਨੂੰ ਏਦਾਂ ਨਸ਼ੇ ਦੀ ਲੜ 'ਚ ਉਹਨੂੰ ਮਾਰ ਦਿੱਤਾ ਗਿਆ ਵਾ।
ਕਿਹੜੇ ਕਿਹੜੇ ਮੁੰਡੇ ਸੀ, ਕੌਣ ਸੀ ਮੁੰਡੇ ਉਹ?
ਉਹ ਪਿੰਡ ਦੇ ਮੁੰਡੇ ਸੀ, ਅੱਗੋਂ ਇੱਕ ਗੁੱਲੀ ਤੇ ਇੱਕ ਮੁੰਡੇ ਦਾ ਕੀ ਜੋਬਨਪ੍ਰੀਤ।
ਨਸ਼ਾ ਪਿੰਡ 'ਚ ਮਿਲਦਾ ਜਾਂ ਕਿੱਥੋਂ ਮਿਲਦਾ ਜਾਂ ਕਿੱਥੋਂ ਆਉਂਦਾ?
ਇਹਨਾਂ ਤੇ ਪਤਾ ਨਹੀਂ ਵੀ ਕਿੱਥੋਂ ਮਿਲਿਆ ਤੇ ਕਿੱਥੋਂ ਇਹਨਾਂ ਨੇ ਲਾਇਆ ਮੇਰੇ ਵੀਰ ਨੂੰ, ਤੇ ਇਹਨਾਂ ਨਹੀਂ ਮੈਨੂੰ ਪਤਾ ਕਿੱਥੋਂ ਲਾਤਾ ਤੇ ਕਿੱਥੋਂ ਨਹੀਂ। ਤੇ ਮੇਰਾ ਵੀਰ ਜਾਂਦਿਆਂ ਨੂੰ ਆਪਣੇ ਪਾਪਾ ਦੇ ਨੂੰ ਮਰਿਆ ਪਿਆ ਸੀ।
ਅ, ਉਹਨਾਂ ਦੇ ਦਾਦੀ ਨਾਲ ਗੱਲ ਕਰਾਂਗੇ। ਤੁਹਾਡਾ ਜਿਹੜਾ ਪੋਤਰਾ ਸੀ ਜੈਦੀਪ, ਕਿੰਨੇ ਕਿੰਨੇ ਪੋਤਰੇ ਤੁਹਾਡੇ?
ਇਹ ਦੋ ਵਾਹਿਗੁਰੂ ਜੀ, ਦੋ ਭਰਾ ਵਾ।
ਅੱਛਾ ਜੀ।
ਹਾਂਜੀ, ਤੇ ਮੌਕੇ ਦੇ ਉੱਤੇ ਜਿੱਦਣ ਗਈ ਆਪਾਂ ਜਲੰਧਰ ਗਏ ਸਾਂ, ਠੀਕ ਆ, ਤੇ ਮੈਂ ਮੌਕੇ ਦੇ ਉੱਤੇ ਨਹੀਂ ਹੈਗੀ, ਮੈਂ ਝੂਠ ਨਹੀਂ ਬੋਲ ਸਕਦੀ।
ਨਹੀਂ, ਆਪਣੇ ਪਿੰਡ 'ਚ ਕ- ਨਸ਼ਾ ਹੈ ਜਾਂ ਕਿੱਥੋਂ ਆਉਂਦਾ?
ਪਿੰਡ ਵਿੱਚ ਮੈਂ ਹੁਣ ਇੰਨਾ ਨਹੀਂ ਨਾ ਪਤਾ ਕਿੱਥੋਂ ਆਉਂਦਾ ਤੇ ਕਿੱਥੋਂ ਨਹੀਂ ਆਉਂਦਾ, ਇਹ ਨਹੀਂ ਪਤਾ ਵੀ ਕਿੱਥੋਂ ਆਉਂਦਾ ਵਾ। ਤਾਂ ਅਸੀਂ ਕਹਿੰਦੇ ਵੀ ਮੁੱਕਣਾ ਚਾਹੀਦਾ ਵਾ ਨਸ਼ਾ ਜਿਹੜਾ ਨਾ, ਮੁੱਕਣਾ ਚਾਹੀਦਾ ਵਾ। ਇਹ ਨਸ਼ਾ ਜਿਹੜਾ ਪਿੰਡ ਵਿੱਚੋਂ ਮੁਕਾਓ। ਛੋਟੇ ਛੋਟੇ ਬੱਚੇ ਜਿਹੜੇ ਆ, ਉਹ ਜਾ ਕੇ ਇੰਜ ਕਰਕੇ ਭੁੱਕੀਆਂ ਦੀਆਂ ਉੱਥੋਂ ਮਲਦੇ ਆ, ਉਹ ਵਿਚਾਰੇ ਸਿਗਰਟਾਂ ਭਰ ਭਰ ਪੀਂਦੇ ਆ। ਉਹ ਬੜੀ ਵਾਰੀ ਮੈਂ ਡੱਕਿਆ ਨਾ ਬੱਚਿਆਂ ਨੂੰ ਵੀ ਨਾ ਪੀਆ ਕਰੋ, ਉਧਰ ਵੀ ਹੱਲੀਆਂ ਵਾ, ਉਧਰ ਵੀ ਹੱਲੀਆਂ ਜਾ ਕੇ ਤੇ ਉਨ- ਉਹ ਭੁੱਕੀ ਜਿਹੀ ਜਿਹੜੀ ਮਲਦੇ ਆ, ਉਹ ਪੀਂਦੇ ਆ ਭਰ ਭਰ ਕੇ। ਤੇ ਬੜੀ ਵਾਰੀ ਡੱਕਿਆ ਵੀ ਹਟ ਜਾਓ, ਹਟ ਜਾਓ, ਨਹੀਂ ਨਿਆਣੇ ਨਹੀਂ ਆਖੇ ਲੱਗਦੇ। ਬੱਚੇ ਲੱਗਦੇ ਆਖੇ ਲੱਗਦੇ? ਬੱਚੇ ਨਹੀਂ ਲੱਗਦੇ। ਤੇ ਫੇਰ ਮੁੜ ਕੇ ਗਾੜੀ ਜਿਹੜਾ ਕੋਈ ਦ- ਜਿਹੜਾ ਕੋਈ ਵੇਚਦਾ ਪਿੰਡ ਵਿੱਚ, ਹੁਣ ਇਸ ਗੱਲ ਦਾ ਕੀ ਪਤਾ ਕਿਹੜਾ ਵੇਚਦਾ ਤੇ ਕਿਹੜਾ ਨਹੀਂ, ਤੇ ਕਿੱਥੋਂ ਆਉਂਦਾ ਤੇ ਕਿੱਥੋਂ ਨਹੀਂ।
ਪਿੰਡ ਦੇ ਹੋਰ ਵੀ ਲੋਕ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਉਹਨਾਂ ਨਾਲ ਗੱਲ ਕਰਾਂਗੇ। ਅ, ਕਿੰਨਾ ਕੁ, ਅ, ਜਿਹੜੇ ਨਸ਼ੇ ਦੀ ਗੱਲ ਕਰੀਏ, ਕਿੱਥੋਂ ਅ, ਪਿੰਡ 'ਚ ਨਸ਼ਾ ਆ ਰਿਹਾ?
ਪਤਾ ਨਹੀਂ ਜੀ, ਇਹ ਹੁਣ ਪਤਾ ਨਹੀਂ ਕਿੱਥੋਂ ਆਉਣ ਡਿਆ, ਇਹ ਤਾਂ ਅਸੀਂ ਨਹੀਂ ਕਹਿ ਸਕਦੇ ਵੀ ਕਿੱਥੋਂ ਆਉਣ ਡਿਆ। ਹਾਂ,
ਅ, ਨਹੀਂ, ਪੁ- ਪੁਲਿਸ ਆਂਦੀ ਹੈ ਕਦੀ ਪਿੰਡ 'ਚ, ਕਦੀ ਚੱਕਰ ਲੱਗਦਾ?
ਪੁਲਿਸ ਤਾਂ ਆਉਂਦੀ ਰਹਿੰਦੀ, ਨਹਾਉਂਦੀ ਰਹਿੰਦੀ ਇੱਥੇ, ਆਉਂਦੀ ਰਹਿੰਦੀ ਪੁਲਿਸ।
ਹਾਂਜੀ,
ਪਰ ਇਹਦੇ ਬਾਰੇ ਕੋਈ ਪੁਲਿਸ ਨਹੀਂ ਜੀ ਆਉਂਦੀ ਵੀ ਬਿਲਕੁਲ।
ਇਹ ਪੁਲਿਸ ਨਹੀਂ ਆਈ।
ਇਹਦੇ ਬਾਰੇ, ਨਸ਼ੇ ਬਾਰੇ ਬਿਲਕੁਲ ਕੋਈ ਪੁਲਿਸ ਨਹੀਂ ਧਿਆਨ ਕਰ, ਨਾ ਨਾ, ਬਿਲਕੁਲ ਕੋਈ ਧਿਆਨ ਨਹੀਂ ਕਰਦਾ ਜੀ ਇਸ ਬਾਰੇ ਵੀ।
ਪੁਲ ਪੁਲਿਸ ਚੱਕਰ ਨਹੀਂ ਲਾਉਂਦੀ ਨਸ਼ੇ ਵਾਸਤੇ? ਕਦੀ ਕੋਈ ਨਸ਼ੇ ਨੂੰ ਲੈ ਕੇ ਮੀਟਿੰਗ ਹੋਈ ਹੋਈ ਹੈ ਪਿੰਡ 'ਚ, ਪੁਲਿਸ ਵਾਲਿਆਂ ਨੇ ਕੀਤੀ ਹੋਵੇ?
ਕੋਈ ਬਿਲਕੁਲ ਨਹੀਂ ਮੀਟਿੰਗ ਹੋਈ ਨਸ਼ੇ ਬਾਰੇ, ਬਿਲਕੁਲ ਨਹੀਂ, ਕਿਸੇ ਨੇ ਧਿਆਨ ਨਹੀਂ ਦਿੱਤਾ ਕੋਈ ਵੀ।
ਕਿੰਨੇ ਕੁ ਮੁੰਡੇ ਜਿਹੜੇ ਨਸ਼ੇ ਲ- ਕਰਦੇ ਨੇ?
ਇੱਥੇ ਕੋਈ ਕਹਿ ਨਹੀਂ ਸਕਦੇ ਜੀ, ਬਿਲਕੁਲ ਕੋਈ ਕਹਿ ਨਹੀਂ ਸਕਦੇ, ਦੱਸ ਨਹੀਂ ਸਕਦੇ ਵੀ ਕਿੰਨੇ ਕੁ ਮੁੰਡੇ, ਕਿੰਨੇ ਕੁ ਨਹੀਂ।
ਕਿੰਨੀ ਕੁ ਉਮਰਾਂ ਤੋਂ ਸ਼ੁਰੂ ਹੋ ਜਾਂਦੇ ਨੇ?
ਛੋਟੇ ਛੋਟੇ ਬਾਰਾਂ ਤੇਰਾਂ ਤੋਂ ਸਮਝ ਲਓ, ਜਿਹੜੇ ਇੱਕ ਦੂਜੇ ਨਾਲ ਲੱਗ ਗਏ ਆ, ਫਿਰ ਚੱਲ ਸੋ ਚੱਲ, ਦੂਜਾ ਦੂਜੇ ਨੂੰ, ਦੂਜਾ ਤੀਜੇ ਨੂੰ, ਚੌਥਾ ਚੌਥੇ ਨੂੰ।
ਸਾਡੇ ਨਾਲ ਅ, ਪਿੰਡ ਦੇ ਸਰਪੰਚ ਵੀ ਮੌਜੂਦ ਨੇ। ਸਰਪੰਚ ਸਾਹਿਬ, ਅ, ਕਿੰਨੀ ਕੁ ਇੱਥੇ ਜੇ ਆਪਾਂ ਗੱਲ ਕਰੀਏ ਨਸ਼ਾ ਹੈਗਾ ਪਿੰਡ 'ਚ? ਜਿਸ ਤਰ੍ਹਾਂ ਪਿੰਡ ਵਾਲੇ ਦੱਸਦੇ ਪਏ ਨਸ਼ਾ ਤਾਂ ਬਹੁਤ ਮਿਲ ਜਾਂਦਾ, ਆਲੇ ਦੁਆਲੇ ਵੀ ਆ ਜਾਂਦੇ ਨੇ।
ਨਸ਼ਾ ਤੇ ਬਹੁਤ ਜ਼ਿਆਦਾ ਵਾ ਜੀ। ਨਸ਼ੇ ਦੀ ਤੇ ਸਾਰੇ ਪੰਜਾਬ 'ਚ ਹੀ ਤੁਹਾਨੂੰ ਪਤਾ ਵਾ ਕਿ ਸਰਕਾਰਾਂ ਨੇ ਵਾਅਦੇ ਕੀਤੇ ਸੀ ਵੱਖਰੀਆਂ ਵੱਖਰੀਆਂ ਨੇ, ਅਤੇ ਦੋ ਤਿੰਨ ਸਰਕਾਰਾਂ ਬਦਲ ਗਈਆਂ ਵਾ, ਪਰ ਨਸ਼ੇ ਦਾ ਜ਼ਮੀਨੀ ਪੱਧਰ 'ਤੇ ਕੋਈ ਵੀ ਮਤਲਬ ਹੱਲ ਨਹੀਂ ਹੋਇਆ, ਸਗੋਂ ਨਸ਼ਾ ਵਧਿਆ ਹੀ ਆ। ਅਤੇ
ਕ- ਕਦੀ ਕੋਈ ਸ਼ਿਕਾਇਤਾਂ ਹੋਈਆਂ ਨਸ਼ੇ ਨੂੰ ਲੈ ਕੇ?
ਨਸ਼ੇ ਨੂੰ ਲੈ ਕੇ ਬਹੁਤ ਸ਼ਿਕਾਇਤਾਂ ਹੁੰਦੀਆਂ ਜੀ। ਅੰਦਰ ਖਾਤੇ ਲੋਕੀ ਆਪਣਾ ਨਾਂ ਨਹੀਂ ਨਾ ਸ਼ੋਅ ਕਰਦੇ, ਪਰ ਦੱਸਦੇ ਤੇ ਹੈਗੇ ਹੀ ਹੈ ਕਿ ਫਲਾਣਾ ਬੰਦਾ ਵੇਚਣ ਡਿਆ ਵਾ। ਪਿੰਡ ਵਾਲਿਆਂ ਨੂੰ ਪਤਾ ਤਾਂ ਹੈਗਾ ਵਾ, ਪਰ ਕੋਈ ਜ਼ਮੀਰ ਜਗਾ ਕੇ ਸਾਹਮਣੇ ਆਵੇ ਫੇਰ ਹੀ ਹੈ ਨਾ। ਹੁਣ ਵੇਖੋ, ਪਿੰਡ 'ਚ ਇੱਥੇ ਸਾਡੇ ਦੁਕਾਨਾਂ ਵੀ ਹੈਗੀਆਂ ਵਾ, ਡਾਕਟਰੀ ਦੀ ਦੁਕਾਨਾਂ ਵੀ ਹੈਗੀਆਂ ਵਾ, ਉਹ ਸ਼ਰੇਆਮ ਬੰਦੇ ਵੇਚਣ ਦੇ ਆ, ਸੈਟਿੰਗ ਕਰ ਲੈਂਦੇ ਆ, ਜਾਂ ਥੋੜ੍ਹਾ ਬਹੁਤਾ ਇੱਧਰੋਂ ਉੱਧਰੋਂ ਜਿਸ ਤਰ੍ਹਾਂ ਮੰਨ ਲਓ ਪ੍ਰਸ਼ਾਸਨ ਨਾਲ ਸੈਟਿੰਗ ਕਰ ਲਈ ਆ, ਸ਼ਰੇਆਮ ਵਿਕਣ ਡਿਆ ਵਾ। ਫਿਰ ਜਿਹੜਾ ਦੱਸਣ ਵਾਲਾ ਉਹ ਬੁਰਾ ਬਣ ਜਾਂਦਾ ਵਾ, ਉਹਨੂੰ ਕੋਈ ਪਰਵਾਹ ਨਹੀਂ ਹੁੰਦੀ। ਜੇ ਕੋਈ ਆਉਂਦਾ ਵੀ ਆ ਗੇੜਾ ਗੂੜਾ ਮਾਰ ਕੇ ਅਤੇ ਮੁੜ ਕੇ ਫੇਰ ਉੱਦਾਂ ਹੀ ਕੰਮ ਚੱਲਦਾ ਰਹਿੰਦਾ। ਇਹ ਅੱਜ ਤੋਂ ਪੰਜ ਛੇ ਸਾਲ ਪਹਿਲਾਂ ਸਾਡੇ ਪਿੰਡ ਦੇ ਵਿੱਚ ਬਹੁਤ ਘੱਟ ਸੀ, ਕਿਉਂਕਿ ਆਪਣੇ ਇੱਥੇ ਇੱਕ ਸਪੋਰਟਸ ਕਲੱਬ ਬਣਿਆ ਹੋਇਆ ਸੀ ਅਤੇ ਉਹਦੇ ਥਰੂ ਕਾਫੀ ਮੁੰਡੇ ਜਿਹੜੇ ਸੀ ਉਹ ਸਪੋਰਟਸ ਨਾਲ ਜੁੜੇ ਹੋਏ ਸੀ।
ਅਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਫਿਰ ਜਦੋਂ ਸਪੋਰਟਸ ਵਾਲੇ ਬੰਨੇ ਕੰਮ ਘੱਟ ਗਿਆ, ਉਹ ਤੋਂ ਜ਼ਿਆਦਾ ਫਿਰ ਬੱਚੇ ਜਿਹੜੇ ਛੋਟੇ ਹੀ ਉਹ ਨਸ਼ੇ ਦੇ ਵਿੱਚ ਗਲਤਾਨ ਹੁੰਦੇ ਗਏ। ਕੁਛ ਸਾਡੇ ਮੋਹਤਬਰਾਂ ਦਾ ਅਤੇ ਪਰਿਵਾਰਕ ਜਿਹੜੇ ਮੈਂਬਰ ਆ ਜਾਂ ਪੇਰੈਂਟਸ ਹੈਗੇ ਆ, ਉਹਨਾਂ ਦਾ ਵੀ ਵਿੱਚ ਇਹਦੇ ਰੋਲ ਹੈਗਾ ਕਿ ਜਿਨ੍ਹਾਂ ਨੇ ਜੇ ਬੱਚਿਆਂ ਨੂੰ ਕੋਈ ਬਾਹਰੋਂ ਦਬਕਾ ਮਾਰਦਾ ਮੋਹਤਬਰ ਜਾਂ ਕੋਈ ਹੋਰ ਕਹਿੰਦਾ, ਤਾਂ ਉਹਨਾਂ ਦੇ ਮਾਂ ਪਿਓ ਅੱਗੋਂ ਕਹਿੰਦੇ ਵੀ ਸਾਡੇ ਬੱਚੇ ਸਹੀ ਹੈਗੇ ਆ, ਤੁਸੀਂ ਇਹਨਾਂ ਨੂੰ ਕਿਉਂ ਡੱਕਦੇ ਜੇ। ਇਹ ਵੀ ਇੱਕ ਬੜੀ ਵੱਡੀ ਲਾਹਨਤ ਜਿਹੜੀ ਆ ਉਹ ਸਾਡੇ ਸਮਾਜ ਦੇ ਵਿੱਚ ਵੇਖਣ ਨੂੰ ਮਿਲਣ ਡਈ ਆ ਕਿ ਬੱਚਿਆਂ ਦੇ ਮਾਂ ਪਿਓ ਜਿਹੜੇ ਆ, ਜਦੋਂ ਬੱਚਿਆਂ ਨੂੰ ਡੱਕਿਆ ਜਾਂਦਾ ਵਾ ਤਾਂ ਉਹ ਸਾਥ ਨਹੀਂ ਦਿੰਦੇ ਮੋਹਤਬਰਾਂ ਦਾ। ਇਸ ਕਰਕੇ ਇਹ ਮਤਲਬ ਇਹ ਦਿਨ ਬ ਦਿਨ ਕੰਮ ਜਿਹੜਾ ਵੱਧਦਾ ਜਾਣ ਡਿਆ ਵਾ ਅਤੇ ਨਸ਼ੇ ਨੂੰ ਨੱਥ ਪਾਉਣ ਲਈ ਜਿਹੜਾ ਸਭ ਤੋਂ ਜ਼ਿਆਦਾ ਜ਼ਰੂਰੀ ਸਾਥ ਜਿਹੜਾ ਵਾ ਉਹ ਪ੍ਰਸ਼ਾਸਨ ਦੇ ਨਾਲ ਨਾਲ ਸਾਡੇ ਸਮਾਜਿਕ ਲੋਕਾਂ ਨੂੰ ਵੀ ਦੇਣਾ ਪਏਗਾ।
ਕਿੰਨੇ ਕੁ ਜਿਹੜੇ ਪਿੰਡ 'ਚ ਲੋਕ ਨਸ਼ਾ ਵੇਚਣ ਵਾਲੇ ਨੇ ਜਾਂ ਬਾਹਰੋਂ ਆ ਰਹੇ ਨੇ? ਜਿਸ ਤਰ੍ਹਾਂ ਸਰਪੰਚ ਸਾਹਿਬ ਕਹਿ ਰਹੇ ਕੋਈ ਬੋਲਦਾ ਨਹੀਂ, ਸਾਹਮਣੇ ਨਹੀਂ ਆਉਂਦਾ।
ਉਹ ਗੱਲ ਤਾਂ ਫਿਰ ਉਹੀ ਆ, ਜਿਹੜਾ ਬੋਲਦਾ ਉਹ ਹੀ ਫਿਰ ਦੂਜੇ ਬੰਨੇ ਹੋ ਜਾਂਦਾ, ਉਹ ਫਸਦਾ।
ਪਿੰਡ 'ਚ ਕਿੰਨਾ ਕਿੰਨਾ ਕੁ ਨਸ਼ਾ ਵੇਚਦਾ?
ਪਿੰਡ 'ਚ ਨਸ਼ਾ ਦੇ ਇੱਥੇ ਵੇਚਣ ਵਾਲੇ ਹੋਣਗੇ, ਪਰ ਨਾਂ ਨਹੀਂ ਕਿਸੇ ਲੈਣਾ, ਡਰਦੇ ਆਹ ਗੱਲ।
ਡਰਦੇ ਨੇ ਸਾਰੇ। ਜਦ ਤੱਕ ਲੋਕੀ ਸਾਹਮਣੇ ਨਹੀਂ ਆਉਣਗੇ, ਕਿਸ ਤਰ੍ਹਾਂ ਨਸ਼ਾ ਰੁਕੇਗਾ?
ਇਹ ਹੁਣ ਪੁਲਿਸ ਤੇ ਆਪ ਵਿਕਾਉਣ ਡਈ ਆ, ਜੇ ਚੱਕਰ ਲਾਉਂਦੇ ਆ ਪੈਸੇ ਲੈ ਕੇ ਤੇ ਚਲੇ ਜਾਂਦੇ ਨੇ, ਪੁਲਿਸ ਹੀ ਵਿਕਾਉਣ ਡਈ ਆ।
ਨਹੀਂ, ਲਾਗੇ ਚੌਂਕੀ ਦੇ ਆਉਂਦੇ, ਥਾਣੇ ਦੇ ਆਉਂਦੇ ਨੇ ਜਾਂ
ਭਾਵੇਂ ਮਹਾਰਾਜ ਕੋਈ ਵੀ ਚੌਂਕੀ ਥਾਣੇ ਆ ਜਾਣ, ਉਹਨਾਂ ਪੈਸੇ ਲੈਣੇ ਆ ਤੇ ਚੱਲ ਜਾਣਾ।
ਕਿੰਨੇ ਕੁ ਕਿੰਨੇ ਕੁ ਪੁਲਿਸ ਵਾਲੇ ਇੱਥੇ ਗੇੜਾ ਮਾਰਦੇ ਨੇ, ਲਗਾਉਂਦੇ ਨੇ ਚੱਕਰ?
ਹਾਂਜੀ ਹਾਂਜੀ ਆਉਂਦੇ।
ਨਹੀਂ ਤੇ ਤੁਸੀਂ ਜਿਸ ਤਰ੍ਹਾਂ ਹੁਣ ਦੱਸ ਰਹੇ ਸੀ ਕਿ ਆਉਂਦੇ, ਪੈਸੇ ਲੈ ਕੇ ਚੱਲ ਜਾਂਦੇ ਨੇ,
ਹੂੰ ਹੁਣ ਇਦਾਂ ਹੀ ਗੱਲਾਂ ਸੁਣਦੇ ਵੀ ਫਲਾਣੇ ਘਰ ਪੁਲਿਸ ਆਈ ਆ ਤੇ ਹਾਂ ਉਹ ਲੈ ਕੇ ਪੈਸੇ ਤੇ ਚੱਲ ਉੱਥੇ ਮੁੜ ਕੇ ਗੱਲ ਨਹੀਂ ਹੁੰਦੀ, ਰੋਕ ਨਹੀਂ ਹੋਣ ਡਈ ਨਸ਼ੇ ਤੇ। ਬੱਚੇ ਜਿਹੜੇ ਨਿੱਕੇ ਨਿੱਕੇ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲਾਂ ਦੇ ਨਾ, ਉਹ ਨਸ਼ੇ 'ਚ ਹੀ ਆਪਣੀ ਜ਼ਿੰਦਗੀ ਖਰਾਬ ਕਰਨ ਡਏ। ਸਕੂਲ ਵੀ ਨਹੀਂ ਜਾਂਦੇ। ਇੱਕ ਤੇ ਸਕੂਲ ਵੀ ਹੈ ਜਿਹੜਾ ਨਾ ਸਾਡੇ ਪਿੰਡ ਸਿਰਫ ਪੰਜਵੀਂ ਤੱਕ ਆ, ਉਹ ਤੋਂ ਬਾਅਦ ਫਿਰ ਅੱਠਵੀਂ ਨਬੀਪੁਰ ਜਾਂਦੇ ਆ।
ਮਤਲਬ ਕਿ ਛੋਟੀ ਛੋਟੀ ਉਮਰਾਂ ਦੇ ਬੱਚੇ।
ਮੈਂ ਤੋੜ ਕੇ ਤੱਕ। ਹਾਂ, ਛੋਟੇ ਛੋਟੇ ਬੱਚੇ ਜਿਹੜੇ ਨਾ ਬਹੁਤ ਬੇੜਾ ਗਰਕ ਹੋਣ ਡਿਆ ਨੇ। ਫਲਾਣੇ ਦੀ ਜ਼ਿੰਦਗੀ ਖਰਾਬ ਹੋਣ ਡਈ, ਹੋਣ ਦੋ, ਕੋਈ ਗੱਲ ਨਹੀਂ। ਸਿਰਫ ਆਪਣੇ ਮਾਂ ਪਿਓ ਨੂੰ ਟੈਨਸ਼ਨ ਹੁੰਦੀ, ਬੱਚੇ ਨੂੰ ਦੂਜੇ ਨੂੰ ਕੀ ਲੱਗੇ। ਮਾਂ ਨੇ ਆਵਾਜ਼ ਮਾਰਨੀ ਕਿ ਮੇਰਾ ਬੱਚਾ ਕਿੱਥੇ ਆ, ਕਿਹਦੇ ਨਾਲ ਗਿਆ ਆ।
ਤੇ ਜਿਹੜੀ ਪੁਲਿਸ ਆਂਦੀ ਹੈ ਉਹਨਾਂ ਦੇ ਘਰ ਆਂਦੀ ਹੈ ਜਿਹੜੇ ਨਸ਼ਾ ਵੇਚਦੇ ਸੀ, ਲੇਕਿਨ ਪੈਸੇ ਲੈ ਕੇ ਚੱਲ ਜਾਂਦੇ।
ਹਾਂਜੀ ਹਾਂਜੀ।
ਫਿਲਹਾਲ ਓਠੀਆਂ ਪਿੰਡ ਹੈ, ਓਠੀਆਂ ਪਿੰਡ ਦੇ ਵਿੱਚ ਜਿਹੜੀ ਹੈ ਜੈਦੀਪ ਸਿੰਘ, ਜਿਹਦੀ ਉਮਰ ਸਤਾਰਾਂ ਸਾਲ ਹੈ, ਜਿਹਦੀ ਮੌਤ ਹੋਈ ਹੈ। ਫਿਲਹਾਲ ਪਰਿਵਾਰ 'ਚ ਉਹਨਾਂ ਦੇ ਪਿਤਾ ਜਿਹੜੇ ਕਮਾਉਣ ਵਾਲੇ ਸੀ, ਜੈਦੀਪ ਵੀ ਜਿਹੜਾ ਪੜ੍ਹਾਈ ਛੱਡ ਕੇ ਜਿਹੜਾ ਕੰਮ ਕਰਦਾ ਸੀ। ਜਿਸ ਤਰ੍ਹਾਂ ਕਈ ਗੰਭੀਰ ਐਲੀਗੇਸ਼ਨ ਲੱਗੇ ਨੇ ਪ੍ਰਸ਼ਾਸਨ ਦੇ ਉੱਪਰ, ਪੁਲਿਸ ਦੇ ਉੱਪਰ, ਕਿ ਜਿਹੜੀ ਨਸ਼ਾ ਵਿਕਦਾ ਹੈ ਪੁਲਿਸ ਆਉਂਦੀ ਹੈ ਲੇਕਿਨ ਪੈਸੇ ਲੈ ਕੇ ਚਲ ਜਾਂਦੀ ਹੈ। ਗੰਭੀਰ ਆਰੋਪ ਨੇ, ਮੋਤਬਰ ਬੰਦਿਆਂ ਤੋਂ ਲੈ ਕੇ ਪਿੰਡ ਦੇ ਕਈ ਲੋਕਾਂ ਨੇ ਇਹੋ ਜਿਹੇ ਐਲੀਗੇਸ਼ਨ ਲਗਾਏ ਨੇ। ਹਾਲਾਂਕਿ ਸਰਪੰਚ ਜਿਹੜੇ ਨੇ, ਤੁਸੀਂ ਮੌਜੂਦਾ ਸਰਪੰਚ ਹੋ, ਤੇ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਜਿਹੜੇ ਲੋਕੀ ਸਾਹਮਣੇ ਆਉਂਦੇ ਨਹੀਂ, ਬੋਲਦੇ ਨਹੀਂ, ਯਾਨੀ ਕਿ ਪਿੰਡ 'ਚ ਵੇਚਣ ਵਾਲੇ ਕਾਫੀ ਨੇ।
ਹਾਂਜੀ ਹਾਂਜੀ।
ਹਾਂਜੀ, ਪਿੰਡ 'ਚ ਵੇਚ ਰਹੇ ਆ ਜੀ ਨਸ਼ਾ, ਸਾਹਮਣੇ ਵੀ ਆ ਚੁੱਕੇ ਆ, ਪਰ ਉਹਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ ਹੋਈ।
ਪਰਚੇ ਦਰਜ ਹੁੰਦੇ?
ਪਰਚੇ ਵੀ ਦਰਜ ਹੋਏ ਆ, ਮਤਲਬ ਜਿਸ ਤਰ੍ਹਾਂ ਕੋਈ ਜ਼ਹਿਰੀਲੇ ਪਦਾਰਥਾਂ ਦੇ ਇਸ ਤਰ੍ਹਾਂ ਦੇ ਪਰਚੇ ਵੀ ਦਰਜ ਹੋਏ ਆ ਉਹਨਾਂ ਦੇ ਉੱਤੇ, ਪਰ ਕੋਈ ਫਿਰ ਵੀ ਉਸ ਤਰ੍ਹਾਂ ਹੀ ਚੱਲ ਰਿਹਾ ਕੰਮ।
ਕੰਮ ਨਹੀਂ।
ਹਾਂ,
ਕੀ ਸਿਰਫ ਜਿਹੜਾ ਚਿੱਟਾ ਵਿਕਦਾ ਜਾਂ ਹੋਰ ਵੀ ਕੋਈ ਜਿਹੜੇ ਸਿੰਥੈਟਿਕ ਡਰੱਗ ਉਹ ਵੀ ਵਿਕਦਾ?
ਸਿੰਥੈਟਿਕ ਡਰੱਗ ਵੀ ਵਿਕ ਰਿਹਾ, ਗੋਲੀ ਕੈਪਸੂਲ ਵੀ ਵਿਕ ਰਿਹਾ। ਜਿਹੜੇ ਇੱਥੇ ਦੁਕਾਨ ਕਰਦਾ ਵਾ ਇੱਥੇ ਡਾਕਟਰੀ ਦੀ, ਉਹ ਵੇਚਣ ਡਏ ਆ।
ਸਰ ਪੁਲਿਸ ਕੁਛ ਨਹੀਂ ਕਰਦੀ?
ਹਾਂ, ਪੁਲਿਸ ਨੇ ਕੀ ਕਰਨਾ ਜੀ, ਤੁਹਾਨੂੰ ਦੱਸਿਆ ਹੀ ਹੈ, ਇੱਥੇ ਮੋਹਤਬਰਾਂ ਨੇ ਸਾਰਿਆਂ ਨੇ ਪੁਲਿਸ ਜੋ ਕਰਦੀ ਹੈ ਉਹਦੇ ਬਾਰੇ ਦੱਸ ਹੀ ਦਿੱਤਾ।
ਪੈਸੇ ਲੈ ਕੇ ਉਹ ਚੱਲ ਜਾਂਦੇ ਨੇ। ਤੁਹਾਨੂੰ ਤਾਂ ਅਸੀਂ ਪਹਿਲਾਂ ਹੀ ਅਰਜ਼ ਕੀਤੀ ਆ ਵੀ ਪੁਲਿਸ ਆਉਂਦੀ ਆ, ਉਹ ਆਪਣਾ ਅੰਦਰ ਵੜ ਕੇ ਪੈਸੇ ਲੈ ਕੇ ਤੇ ਚਲੇ ਜਾਂਦੇ ਨੇ, ਉਹ ਦੁਕਾਨ ਵਾਲਾ ਉੱਥੇ ਦਾ ਉੱਥੇ ਹੀ।
ਇਹ ਓਠੀਆਂ ਪਿੰਡ ਹੈ ਜਿਹਦੇ 'ਚ ਜਿਹੜੀ ਜੈਦੀਪ ਦੀ ਮੌਤ ਹੋਈ ਹੈ। ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਨਸ਼ਾ ਵਿਕਦਾ ਹੈ, ਲੇਕਿਨ ਪੁਲਿਸ ਦੀ ਮਿਲੀ ਭੁਗਤ ਨਾਲ ਵਿਕਦਾ ਹੈ। ਆਇਡੈਂਟੀਫਿਕੇਸ਼ਨ ਹੈਗੀ ਹੈ ਕੌਣ ਨਸ਼ਾ ਵੇਚਦੇ ਨੇ, ਕਿੱਥੇ ਨਸ਼ਾ ਵਿਕਦਾ ਹੈ, ਲੇਕਿਨ ਪੁਲਿਸ ਆਂਦੀ ਹੈ, ਪੈਸੇ ਲੈ ਕੇ ਚੱਲ ਜਾਂਦੀ ਹੈ। ਫਿਲਹਾਲ ਹਜੇ ਤੱਕ ਜਿਹੜੀ ਹੈ ਇਸ ਮਾਮਲੇ 'ਚ ਪੁਲਿਸ ਨੇ ਜ਼ਰੂਰ ਕੋਈ ਕਾਰਵਾਈ ਕੀਤੀ ਹੈ, ਕੇਸ ਦਰਜ ਕੀਤਾ ਹੈ, ਲੇਕਿਨ ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹ ਲਗਾਤਾਰ ਇਸ ਤਰ੍ਹਾਂ ਦੇ ਜਿਹੜੇ ਆਪਣੇ ਨਸ਼ੇ ਦੀ ਸਪਲਾਈ ਲਗਾਤਾਰ ਕਰਦੇ ਪਏ ਨੇ। ਤਰਨ Amritsar ਦੇ ਪਿੰਡ ਓਠੀਆਂ ਤੋਂ ਕੈਮਰਾ ਪਰਸਨ ਦਲੀਪ ਦੇ ਨਾਲ ਮਨੀਸ਼ ਸ਼ਰਮਾ।